ਮਨੁੱਖ ਸਤਸੰਗ ਦੇ ਚ ਬੈਠਾ ਹੈ ਕੋ ਸੰਗਤ ਦੇ ਚ ਬੈਠਾ ਹੈ مستਕੀਮ ਹੁ ਔਰ ਜਿਹੜੀ ਗਿਣਤੀ ਹੈ ਹੋ ਸਕਦਾ ਗਲਤ ਹੋਵੇ ਪ੍ਰਭੂ ਕਰੇ ਗਲਤ ਹੋਵੇ ਪਰ ਪੰਚ ਦਸੀ ਚ ਇਸ ਤਰ੍ਹਾਂ ਲਿਖਿਆ ਹੈ 10000 ਸਤਸੰਗੀ ਬੈਠੇ ਹੋ ਬੰਤੇ ਤੂੰ ਮਾਨਸਿਕ ਤਲ ਤੇ ਕੋਈ 1 2 ਸਤਸੰਗੀ ਆਉਂਦੇ ਨੇ ਮਨ ਦੇ ਤਲ ਤੇ ਕੁਸੰਗਤ ਚਲਦੀ ਰਹਿੰਦੀ ਤਨ ਸਤਸੰਗ ਦੇ ਚ ਬੈਠਾ ਹੈ ਮਨ ਕੋ ਸੰਗਤ ਦੇ ਚ ਬੈਠਾ ਹੈ ਗਲਤ ਵਿਚਾਰ ਚਲਦੇ ਪੈਣ ਗਲਤ ਸੋਚ ਨਹੀਂ ਚਲਦੀ ਪਈ ਮੇਰੇ ਸਾਥੀਆਂ ਨੇ ਇੱਕ ਸੱਜਣ ਨੂੰ ਹਟਾਇਆ ਚਾਰ ਪੰਜ ਦਿਨ ਦਾ ਮੇਰੇ ਕੋਲ ਆ ਰਿਹਾ ਹੈ ਔਰ ਬੜੀ ਜਾਣ ਕੇ ਅੰਦਰ ਕਹਿੰਦੇ ਅੰਦਰ ਗਲਤ ਵਿਚਾਰ ਚਲਦੇ ਨੇ ਕਿਸ ਤਰ੍ਹਾਂ ਘਟਾਉਣ ਮੈਂ ਕਿ ਤੇਰੇ ਗਲਤ ਵਿਚਾਰਾਂ ਤੱਕ ਮੇਰਾ ਹੱਥ ਤੇ ਨਹੀਂ ਜਾ ਸਕਦਾ ਫੇ ਮੈਂ ਕੱਟ ਕੇ ਬਾਹਰ ਸੁੱਟ ਦਿਆਂ ਇਸ ਤਰ੍ਹਾਂ ਤੇ ਹੈ ਹੀ ਨਹੀਂ ਸ਼ੁਭ ਵਿਚਾਰ ਗਲਤ ਵਿਚਾਰਾਂ ਨੂੰ ਕੱਢਣਗੇ ਸ਼ੁਭ ਚਿੰਤਨ ਮਾੜੇ ਚਿੰਤਨ ਨੂੰ ਘਟੇਗਾ ਤੂੰ ਸਤਸੰਗ ਦੇ ਚਾਹ ਲੈ ਕਿੰਨੇ ਜੇ ਸਵਰਥ થી ਕਹਾ ਕਰਦਾ ਮੈਨੂੰ ਕੰਮ ਤੇ ਜਾਣਾ ਪੈਂਦਾ ਮੈਂ ਨੌਕਰੀ ਕਰਦਾ ਮੈਂ ਮਜਬੂਰੀ ਹੈ ਮੈਂ ਕੀ ਕਰਾਂ ਤੂੰ ਅੰਬਰ ਤੋਂ ਬਿਲੇ ਉੱਠ ਕੇ ਚਿੰਤਨ ਕਰ ਪ੍ਰਭੂ ਦਾ ਨਾਮ ਜਪ ਐਸਾ ਨਹੀਂ ਹੈ ਕਿ ਉਹ ਪਖੰਡ ਕਰਦਾ ਸੀ ਮੈਂ ਉਹਨੂੰ ਰੋਂਦਿਆ ਹੋਇਆ ਵੀ ਦੇਖਿਆ ਕੰਧ ਕੀ ਕਰਾ ਹਿੰਦੂ ਵੀਰੇ ਹਿੰਦੂ ਸੱਜਣਾ ਵੀ ਨਿਕਲ ਦੇ ਲੈ ਮੈਂ ਨਹੀਂ ਚਾਹਂਦਾ ਮੈਂ ਕੋ ਕੌਣ ਚਾਹਂਦਾ ਮੇਰਾ ਕਪੜਾ ਮੈਲਾ ਹੋਵੇ ਕੌਣ ਚਾਹਂਦਾ ਮੇਰਾ ਹੱਥ ਮੈਲਾ ਹੋਵੇ ਕੌਣ ਚਾਹਂਦਾ ਮੇਰਾ ਮੂੰਹ ਮੱਥਾ ਮੈਲਾ ਹੋਵੇ ਪਰ ਹੋ ਜਾਂਦਾ ਹੁੰਦਾ ਤੇ ਮੈਂ ਉਸ ਨੂੰ ਆਖੇ ਤੂੰ ਇਤਨਾ ਘਬਰਾ ਵੀ ਨਾ ਇਤਨਾ ਦੁਖੀ ਵੀ ਨਾ ਹੋਏ ਗਲਤ ਵਿਚਾਰ ਸਾਰੇ ਚਲ ਦੇ ਨੇ ਕੋ ਸੰਗਤ ਸਾਰੇ ਚੱਲਦੀ ਤੂੰ ਜਨਤਾ ਨਾ ਕਰ ਗੁਰੂ ਦਾ ਦਾਮਨ ਪਕੜ ਤੇ ਜਪ ਕਰ ਤਨ ਸਾਰਾ ਦਿਨ ਸਤਸੰਗ ਵਿੱਚ ਬੈਠਾ ਹੋਵੇ ਗੁਸਤਾਖੀ ਮਾਹ ਮਨ ਸਾਰਾ ਦਿਨ ਕੋ ਸੰਗਤ ਵਿੱਚ ਬੈਠਾ ਹੁੰਦਾ ਮੰਨ ਦੇ ਤਲ ਤੇ ਕੋ ਸੰਗਤ ਚੱਲਦੀ ਹੈ ਇਸ ਵਾਸਤੇ ਮਨ ਵੀ ਮੈਲ ਕੁਛ ਹੋਰ ਹੈ ਤਨ ਵੀ ਮੈਲ ਕੁਛ ਹੋਰ ਹੈ ਹਰ ਜਗ੍ਹਾ ਐਸੀ ਮੈਲ ਹੈ ਕੱਪੜੇ ਮੈਲੇ ਹੋ ਸਕਦੇ ਨੇ ਉਮੀਦ ਹੈ ਫਿਰ ਮੈਨੂੰ ਮਾਫ ਕਰੋਗੇ ਕੱਪੜੇ ਗੁਰਦੁਆਰੇ ਵੀ ਮੈਲੇ ਹੋ ਸਕਦੇ ਨੇ ਮੈਲ ਤੇ ਹੁੰਦੀ ਖਲਾਬ ਹੈ ਰੋਜ਼ ਰੋਜ਼ ਉਹੀ ਕੱਪੜੇ ਦੂਸੇ ਗੁਰਦੁਆਰੇ ਪਾ ਕੇ ਆਓ ਬਦਲੇ ਨਾ ਬਦਲੋ ਨਾ ਤੋ 4 ਦਿਨਾਂ ਚ ਦੇਖੋ ਕੱਪੜੇ ਮੈਲੇ ਹੋ ਗਏ ਨ ਕਿ ਨਹੀਂ ਗੁਰਦੁਆਰੇ ਵੀ ਮੈਲੇ ਹੋ ਜਾਂਦੇ ਨੇ ਸਤ ਸੰਗ ਦੇ ਵਿੱਚ ਬੈਠਾ ਗੁਰਦੁਆਰੇ ਬੈਠਾ ਹੋਇਆ ਵੀ ਮਨ ਮੇਲਾ ਹੁੰਦਾ ਹੈ। ਕਿਵੇਂ ਮਰਜ਼ ਕਰਦੇ। ਇਸ ਵਾਸੇ ਸਤ ਸੰਗ ਦੇ ਵਿੱਚ ਬੈਠਾ ਹੋਇਆ ਮਨੁੱਖ ਜ਼ਰੂਰੀ ਨਹੀਂ ਕਿ ਸਤ ਸੰਗ ਦੇ ਵਿੱਚ ਬੈਠਾ ਹੋਵੇ। ਕਈ ਵਾਰ ਤਾਂ ਕੋਈ ਸੰਗਤ ਕਰ ਰਿਹਾ ਹੁੰਦਾ। ਮੈਲੇ ਵਿਚਾਰ ਮਨ ਦੀ ਮਹਿਲ ਹੈ। ਮੈਲੀ ਸੋਚਣੀ ਮਨ ਦੀ ਮਹਿਲ ਹੈ। ਮਹਿਲੀਆਂ ਯਾਦਾਂ ਮਨ ਦੀ ਮਹਿਲ ਹੈ। ਧਨ ਜੋਬਨ ਪ੍ਰਭਤਾ ਦਾ ਹੰਕਾਰ ਮਨ ਦੀ ਮੈਲ ਹੈ। ਜਿਸ ਨੂੰ ਜਿਸ ਦਾ ਮਨ ਮੈਲ ਹੈ ਤੇ ਸਤਿਗੁਰੂ ਕਹਿੰਦੇ ਨੇ ਮਨ ਮੈਲੇ ਸਭ ਕੁਝ ਮੈਲ ਹੈ। ਤਨ धोते ਮਨ ਹੱਛਾ ਨਾ ਹੋਏ। ਮੈਨੂੰ ਕਹਿਣ ਦੇਣਾ ਮੈਂ ਮਾਫੀ ਬਾਰ-ਬਾਰ ਮੰਗਦਾ ਪਿਆ। ਮਨ ਮੈਲੇ ਸਭ ਕੁਝ ਮੈਲ। ਮਨ ਮੈਲ ਹੈ ਇਹਦੀ ਕਥਾ ਕੀਤੀ ਹੋਈ ਵੀ ਮੈਲੀ ਹੈ। ਮਨ ਮੈਲੇ ਇਹਦੀ ਕਥਾ ਸੁਣੀ ਹੋਈ ਵੀ ਮੈਨੇ ਮਨ ਮੈਲੇ ਇਹਦਾ ਕੀਤਾ ਹੋਇਆ ਪਾਠ ਵੀ ਮੈਨੇ ਇਹਦਾ ਦਾਨ ਵੀ ਮੈਲੇ ਇਹਦਾ ਪੁੰਨ ਵੀ ਮੈਲੇ ਇਹਦਾ ਪਰਉਪਕਾਰ ਵੀ ਮੈਲੇ ਮਨ ਮੈਲੇ ਸਭ ਕੁਝ ਮੈਨੇ ਇਹਦਾ ਸਤਸੰਗਤ ਵਿੱਚ ਬੈਠਣਾ ਵੀ ਮੈਨੇ ਕਿਉਂ ਕੋਈ ਕੁਸੰਗਤ ਕਰ ਰਿਹਾ ਹੈ ਬਲਕਿ ਸੋਚ ਰਿਹਾ ਹੈ ਬਲਕਿ ਯਾਦਾਂ ਚੱਲ ਰਹੀਆਂ ਸਤ ਸੰਗ ਅਗਰ ਕੋਈ ਕਰਦਾ ਹੈ ਬੈਠਾ ਹੈ ਸਤ ਸੰਗ ਵਿੱਚ ਬਸ ਸਿਰਫ ਗੁਰੂ ਨੂੰ ਸੁਣ ਰਿਹਾ ਹੈ ਅੰਦਰ ਹੋਰ ਕੋਈ ਵਿਚਾਰ ਨਹੀਂ ਚੱਲ ਰਿਹਾ ਕੀਰਤਨ ਸੁਣਿਆ ਕਰੋ ਰਾਗੀਆਂ ਨੂੰ ਨਾ ਸੁਣਿਆ ਕਰੋ ਗੁਰੂ ਨੂੰ ਸੁਣਿਆ ਕਰੋ ਕੀਰਤਨ ਗੁਰੂ ਦਾ ਹੈ ਉਹ ਸ਼ਬਦ ਤੇ ਗੁਰੂ ਦਾ ਹੈ ਰਾਗੀਆਂ ਦਾ ਤੇ ਰੰਗ ਰੂਪ ਹੈ ਔਰ ਅਗੀ ਤੇ ਸਾਜ਼ ਦੀ ਤਰ੍ਹਾਂ ਹੈ ਜਿਵੇਂ ਬਾਜਿਆਂ ਦਾ ਰੰਗ ਰੂਪ ਹੈ ਤਬਲੇ ਦਾ ਰੰਗ ਰੂਪ ਹੈ ਰਾਗੀਆਂ ਦਾ ਰੰਗ ਰੂਪ ਹੈ ਤੁਸੀਂ ਜੁੜੋ ਸ਼ਬਦ ਨਾਲ ਪਰ ਪੂਰੀ ਇਕਾਗਰਤਾ ਨਾਲ ਸੁਣ ਜੁੜੋ ਸਾਰੇ ਰਾਗੀਆਂ ਨਾਲ ਜੁੜਦੇ ਨੇ ਗੁਰੂ ਨਾਲ ਤੇ ਕੋਈ ਕੋਈ ਜੁੜਦਾ ਸਾਰੇ ਸਾਜ਼ਾਂ ਨਾਲ ਜੁੜਦੇ ਨੇ ਬਾਜਿਆਂ ਨਾਲ ਜੁੜਦੇ ਨੇ ਗੁਰੂ ਨਾਲ ਤੇ ਕੋਈ ਕੋਈ ਜੁੜਦਾ ਹੈ ਤੇ ਵੀ ਮੈਂ ਹਾਂ ਸੁਣਦਾ ਸਾਰੇ ਰਾਗੀਆਂ ਦੀ ਆਵਾਜ਼ ਨਾਲ ਜੁੜਦੇ ਨੇ ਗੁਰੂ ਦੀ ਆਵਾਜ਼ ਨਾਲ ਤੇ ਕੋਈ ਕੋਈ ਜੁੜਦਾ ਹੈ ਉਹਦੀ ਆਵਾਜ਼ ਬੜੀ ਸੁੰਦਰ ਹੈ ਉਹ ਪੁਰਖਾ ਤੂੰ ਕਦੀ ਆਖਰੀ ਸਹੀ ਸ਼ਬਦ ਬੜਾ ਮਹਾਨ ਹੈ ਸ਼ਬਦ ਤੋਂ ਮੈਨੂੰ ਬੜੀ ਕੁਝ ਪ੍ਰਾਪਤੀ ਹੋਈ ਹੈ ਕੋਈ ਨਹੀਂ ਉਹਦਾ ਕੰਠ ਬੜਾ ਸੁੰਦਰ ਹੈ ਵਾਜਾ ਬੜਾ ਗਜ਼ਬ ਦਾ ਵਜਦਾ ਹੈ ਤਬਲੇ ਦੀ ਧਨ ਬਾਖਮਾਲ ਹੈ ਬਸ ਤਾਰ ਬੜੀ ਸੋਹਣੀ ਸੁ ਜਾਂਦਾ ਹੈ ਸਟੇਜ ਤੇ ਬੈਠਾ ਹੋਇਆ ਚੰਗਾ ਲੱਗਦਾ ਹੈ ਇਹ ਵੀ ਮੈਂ ਲੋਕਾਂ ਕੋਲ ਸੁਣੂ ਹੈਰਾਨ ਹੋ ਜਾਂਦਾ ਰਾਗੀਆਂ ਨੂੰ ਦੇਖਣ ਆਉਂਦੇ ਨੇ ਰਾਗੀਆਂ ਨੂੰ ਸੁਣਨ ਆਉਂਦੇ ਨੇ ਕੌਣ ਗੁਰੂ ਨੂੰ ਦੇਖਣ ਆਉਂਦੇ ਤੇ ਕੌਣ ਗੁਰੂ ਨੂੰ ਸੁਣਦਾ ਸਤਸੰਗ ਵਿੱਚ ਬੈਠ ਕੇ ਕੁਸੰਗਤ ਚੱਲਦੀ ਰਹਿੰਦੀ ਹੈ ਮਨ ਮੇਲੇ ਸਭ ਕੁਝ ਮੈਲਾ ਰਾਗੀਆਂ ਦੇ ਮਹਿਮਾ ਤੇ ਬਣ ਜਾਂਦੀ ਏ ਜੀਵਨ ਦੇ ਚ ਗੁਰੂ ਦੇ ਮਹਿਮਾਨੇ ਬਣਦੀ ਧੰਨਵਾਦ ਕਰੀਏ ਰਾਗੀਆਂ ਦਾ ਠੀਕ ਔਰ ਉਹੀ ਹਿਰਦਾ ਧੰਨਵਾਦ ਕਰ ਸਕਦਾ ਹੈ ਜਿਸ ਨੇ ਰਾਗੀ ਕੋਲ ਕੀਰਤਨ ਸੁਣਿਆ ਤੇ ਇੰਜ ਸੁਣਿਆ ਜਿਵੇਂ ਗੁਰੂ ਨੂੰ ਸੁਣ ਰਿਹਾ ਹੋਵੇ ਸ਼ਬਦ ਨਾਲ ਸੁਰਤ ਜੁੜ ਗਈਵੇ ਚਲੋ ਸਾਜ਼ ਦਾ ਵੀ ਧੰਨਵਾਦ ਤਬਲੇ ਦਾ ਵੀ ਧੰਨਵਾਦ ਰਾਗੀ ਦਾ ਵੀ ਧੰਨਵਾਦ ਇਸ ਭਾਂਡੇ ਚ ਸਾਨੂੰ ਭੋਜਨ ਮਿਲ ਗਿਆ ਇਸ ਭਾਂਡੇ ਦਾ ਧੰਨਵਾਦ ਪਰ ਭੁੱਖ ਭਾਂਡਿਆਂ ਨਾਲ ਨਹੀਂ ਮਿਟਦੀ ਭੋਜਨ ਨਾਲ ਮਿਟਦੀ ਹੈ ਆਤਮਿਕ ਆਨੰਦ ਰਾਗਿਆਂ ਤੋਂ ਨਹੀਂ ਮਿਲੇਗਾ ਗੁਰੂ ਦੇ ਸ਼ਬਦ ਤੋਂ ਮਿਲੇਗਾ ਕਿ ਸ਼ਬਦ ਨੂੰ ਤੇ ਕੋਈ ਕੋਈ ਸੁਣਦਾ ਹੈ ਸਭ ਰਾਗਿਆਂ ਨੂੰ ਸੁਣਦੇ ਨੇ ਸ਼ਬਦ ਨੂੰ ਤੇ ਕੋਈ ਕੋਈ ਸੁਣਦਾ ਹੈ ਸਭ ਗੁਣੀ ਬਿਆਨੀਆਂ ਨੂੰ ਸੁਣਦੇ ਨੇ ਇਹ ਵੀ ਮਰਜ਼ ਕਰਦੇ ਹੈ ਇਹੀ ਕਾਰਨ ਹੈ ਹੁੰਦਾ ਕੁਝ ਵੀ ਨਹੀਂ ਹੈ ਫਿਰ ਮਨ ਮੈਲੇ ਸਭ ਕੁਝ ਮੈਲਾ ਮਨ ਮੈਲਾ ਇਹਦੇ ਸਾਰੇ ਧਾਰਮਿਕ ਕਰਮ ਕੀਤੇ ਮੈਲੇ ਜਿਵੇਂ ਤੋ ਇਹ ਨਾ ਕਿ ਕਪੜਾ ਰੋਜ਼ ਰੋਜ਼ ਮੈਲਾ ਹੀ ਹੁੰਦਾ ਜਾ ਰਿਹਾ ਮੈਲਾ ਹੀ ਹੁੰਦਾ ਜਾ ਰਿਹਾ ਮੈਲ ਵੱਧ ਹੀ ਜਾ ਰਿਹਾ ਹੈ ਮਨ ਤੋਈਏ ਨਾ ਮਨ ਨੂੰ ਕਿਸ ਤਰ੍ਹਾਂ ਦੋਈ ਸ਼ਬਦ ਲਗਾਓ ਸਾਬਣ ਤੇ ਪਾਣੀ ਲਾਣਾ ਪੈਂਦਾ ਹੈ ਕੱਪੜੇ ਨੂੰ ਸ਼ਬਦ ਲਗਾਣਾ ਪੈਂਦਾ ਹੈ ਮਨ ਨੂੰ ਪਰ ਮਨ ਸ਼ਬਦ ਦੇ ਨੇੜੇ ਜਾਂਦਾ ਨਹੀਂ ਸ਼ਬਦ ਤੇ ਮਨ ਦੇ ਨੇੜੇ ਆਉਂਦਾ ਹੈ ਮਨ ਸ਼ਬਦ ਤੋਂ ਬਾਈਦਾ ਇੱਕ ਪਾਸੇ ਹੋ ਜਾਂਦਾ ਹੈ ਪਤਾ ਹੈ ਕਿ ਮਾਨਸਿਕ ਕਲਪਿਤ ਨਿਯਮ ਕੰਮ ਕਰਦਾ ਹੈ ਬਹੁਤ ਸਮੇਂ ਤੱਕ ਮਨੁੱਖ ਮੈਲ ਦੇ ਚ ਰਹੇ ਤੇ ਮੈਲ ਦੇ ਚ ਰਹਿਣ ਦੀ ਆਦਤ ਵੀ ਬਣ ਜਾਂਦੀ ਹੈ ਉਸ ਸੂਰ ਮੈਲ ਦੇ ਚ ਰਹਿੰਦਾ ਹੈ ਮੈਲ ਦੇ ਚ ਰਹਿਣ ਦੀ ਉਹਦੀ ਆਦਤ ਬਣ ਗਈ ਉਹਨੂੰ ਨਿਰਮਲ ਥਾਂ ਨਹੀਂ ਚੰਗੀ ਲੱਗੀ ਕਾਵਾ ਕਹਾ ਕਪੂਰ ਚਰਾਏ ਕਹ ਬਿਸਿਰ ਕੋ ਦੁੱਧ ਪਿਆਏ ਕਾਵੇ ਦੇ ਮੂੰਹ ਦੇ ਚ ਵੀ ਗੰਦ ਆਉਂਦੀ ਹੈ ਕਈ ਕਈ ਵੀ ਕਰਦਾ ਹੈ ਬੋਲਣਾ ਵੀ ਕਰਦਾ ਹੈ ਇਹਦੇ ਵਿੱਚ ਅਸੀ ਕਪੂਰ ਨਹੀਂ ਦੇਖ ਸਕਦੇ ਸੁਗੰਧੇ ਨਹੀਂ ਦੇਖ ਸਕਦੇ ਆਦਕੈ ਸੂਰਦੀ ਚਿੱਕਰ ਦੇ ਚਰਨ ਦੀ ਗਾਥਾ ਹੈ ਭਗਤ ਮਾਲ ਦੇ ਵਿੱਚ ਪ੍ਰਹਲਾਦ ਪ੍ਰਭੂ ਨੂੰ ਫਰਿਆਦ ਕਰਦਾ ਹੈ ਮੇਰੇ ਸਾਰੇ ਨਗਰੀ ਦੇ ਵਾਸੀਆਂ ਨੂੰ ਆਪਣੇ ਚਰਨਾਂ ਨਾਲ ਜੋੜ ਰੋ ਬੈਕੁੰਠ ਨਾਮ ਬਖਸ਼ ਸੂਰ ਨੂੰ ਵੇਖ ਕੇ ਬੜੀ ਚਿੰਤਾ ਮਨ ਵਿੱਚ ਪੈਦਾ ਹੋਈ ਪ੍ਰਹਲਾਦ ਤੇ ਗੰਦਗੀ ਵਿੱਚ ਬੈਠਾ ਹੈ ਤੇ ਸੂਰ ਨੂੰ ਪ੍ਰਹਲਾਦ ਕਹਿੰਦੇ ਨੇ ਤਰਸ ਆਉਂਦਾ ਬੜੇ ਜਿਹੜੇ ਸੂਖਸ਼ਮ ਬਿਰਤੀ ਦੇ ਬੰਦੇ ਹੋ ਜਾਂਦੇ ਨੇ ਉਹਨਾਂ ਨੂੰ ਕੀੜੇ ਮਕੌੜਿਆਂ ਤੇ ਵੀ ਤਰਸ ਆਉਂਦਾ ਹੈ ਪਰ ਸੋ ਪਸ਼ੂਆਂ ਤੇ ਵੀ ਆਉਂਦਾ ਹੈ ਕਿ ਕੀ ਜ਼ਿੰਦਗੀ ਬਤੀਤ ਕਰ ਰਹੇ ਨੇ ਕੁਝ ਵੀ ਨਹੀਂ ਹੈ ਤੇ ਸੂਰ ਨੂੰ ਮੁਖਾਤਬ ਹੋ ਕੇ ਕਹਿੰਦੇ ਨੇ ਵੀ ਦੇਖ ਸੂਰ ਮੈਂ ਪ੍ਰਮਾਤਮਾ ਅਗੋਂ ਪ੍ਰਾਰਥਨਾ ਕੀਤੀ ਹੈ ਤੈਨੂੰ ਵੀ ਬੇਕੁੰਠ ਵਿੱਚ ਲੈ ਚਲਾਂਗੇ ਤੇ ਸੂਰ ਨੇ ਇਹ ਆਖਿਆ ਹੁੰਦੀ ਆਪਣੀ ਮਨ ਦੀ ਸੋਚਣੀ ਆਪਣੀਆਂ ਮਨ ਦੀਆਂ ਹੀ ਗੱਲਾਂ ਨੇ ਜਿਸ ਨੂੰ ਬਗਤ ਲੋਕ ਇਸ ਢੰਗ ਨਾਲ ਬਿਆਨ ਕਰ ਦਿੰਦੇ ਸੂਰ ਨੇ ਇਹ ਆਖਿਆ ਬਗਤ ਜੀ ਉੱਥੇ ਚਿੱਕੜ ਮਿਲੇਗਾ ਗੰਦਗੀ ਮਿਲੇਗੀ ਜੇ ਮਿਲਦੀ ਹੈ ਤੇ ਆਪਾਂ ਚੱਲਣਾ ਨਹੀਂ ਤੇਨੇ ਉੱਥੇ ਕੀ ਕਰਨਾ ਚਾਹਦਾ ਹੈ ਬਹੁਤ ਲੰਬੇ ਸਮੇਂ ਤੱਕ ਝੂਠ ਦੇ ਵਿੱਚ ਫਰੇਦ ਦੇ ਵਿੱਚ ਠਗੀਆਂ ਦੇ ਵਿੱਚ ਪਾਪ ਦੇ ਵਿੱਚ ਲੋਭ ਦੇ ਵਿੱਚ ਕਾਮ ਦੇ ਹੰਕਾਰ ਦੇ ਵਿੱਚ ਰਿਹਾ ਵੇ ਮਨੁੱਖ ਤੂੰ ਮੰਨ ਦੀ ਆਦਤ ਬਣ ਜਾਂਦੀ ਹੈ ਹੰਕਾਰ ਦੇ ਚ ਰਹਿਣਾ ਲੋਭ ਦੇ ਚ ਰਹਿਣਾ ਕਾਮ ਦੇ ਚ ਰਹਿਣਾ ਪਾਪ ਦੇ ਚ ਰਹਿਣਾ ਠਗੀਆਂ ਦੇ ਚ ਰਹਿਣਾ ਬੇਈਮਾਨੀ ਦੇ ਚ ਰਹਿਣਾ ਆਦਤ ਬਣ ਜਾ ਆਦਤ ਬਣ ਜਾ ਜਿਹੋ ਜਿਹੇ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਇੱਕ ਬੜੀ ਪਰਮਲ ਦਲੀਲ ਦਿੱਤੀ ਹੈ ਸਮਾਂ ਬੰਧ ਹੋ ਗਿਆ ਮੁਖਵਾਗ ਦੇ ਅਰਥ ਵੀ ਮੈਂ ਤੁਹਾਡੇ ਸਾਹਮਣੇ ਰੱਖਣੇ ਨੇ ਸਭ ਕਹਿੰਦੇ ਰਾਤੀ ਹੋਵਨ ਕਾਲੀਆਂ ਸੁਪੇ ਦਾ ਸੇਵਨ ਕਾਲੀ ਬੋਲੀ ਰਾਤ ਹੋਵੇ ਮਸਿਆ ਦੀ ਪਰ ਚिटੀਆਂ ਚੀਜ਼ਾਂ ਤੇ ਚिटੀਆਂ ਹੀ ਰਹਿੰਦੀਆਂ ਨੇ ਕਾਲੀਆਂ ਨਹੀਂ ਆਉਂਦੀਆਂ ਰਾਤ ਦੀ ਤਾਰੀਕੀ ਰਾਤ ਦੀ ਸਿਆਹੀ چیا چیزاں سیا نہیں دے دہو بگا تپے گھڑا کالیاں کالے ون چٹا دن چڑھیا بگا دن چڑھیا پر کالیاں چیزاں کالیاں دے. دن دی سفیدی دن دی چٹی آئی. کالیاں چٹیائی چٹا نہیں کر دی